ਪਹਿਲੇ ਨਾਲ ਹੀ ਪਾ ਦਿੰਦੇ ਡੇਟ ਉਦੋਂ ਹੀ, ਫਿਰ ਸਾਨੂੰ ਵੀ ਲੱਗਦਾ ਪਾਉਂਦੇ ਨਹੀਂ ਉਹ, ਫਿਰ ਬਾਅਦ ਚ ਪਾਤੀ। ਹੁਣ ਫਿਰ ਜਿੱਦਣ ਸਾਨੂੰ ਐਂ ਲੱਗਿਆ ਕਿ ਹੁਣ ਇਹ ਸਾਨੂੰ ਉਹਨਾਂ ਦੇ ਬਰਾਬਰ ਪਾਉਣੀ ਚਾਹੀਦੀ, ਅਸੀਂ ਵੀ ਪਾ ਦਾਂਗੇ ਫਿਰ। ਇਹ ਤਾਂ ਸਾਡੇ ਗੁਰੂਆਂ ਨੇ ਵੀ ਸਿਖਾਇਆ ਕਿ ਇੱਕ ਹੱਦ ਤੱਕ ਤੁਸੀਂ ਇੱਕ ਚੀਜ਼ ਨੂੰ ਬਰਦਾਸ਼ਤ ਕਰੋ, ਜਦੋਂ ਹੱਦ ਟੱਪ ਜੇ ਫਿਰ ਤੁਸੀਂ ਵੀ ਟਪਾ ਦਿਓ ਸਾਰਾ ਕੁਝ। ਸੋ ਜਿਹੜੇ ਇਹ ਜਿਹੇ ਲੋਕ ਨੇ, ਇਦਾਂ ਦੇ ਨਹੀਂ ਹੋਣੇ ਚਾਹੀਦੇ। ਉਹ ਵੈਸੇ ਗਾਇਬ ਹੀ ਹੋ ਜਾਣੇ ਆ, ਇਹਨਾਂ ਦਾ ਅੰਤ ਮਾੜਾ ਹੀ ਹੁੰਦਾ, ਮੈਂ ਦੇਖਿਆ ਹੀ ਆ।
ਜੀ, ਹਨਾ, ਤੁਹਾਡੀ ਫਰਸਟ ਮੂਵੀ ਹੈ, ਤੁਹਾਡੀ ਥਰਡ ਮੂਵੀ ਹੈ, ਹੁਣ ਇੱਕ ਹੋਰ ਮੂਵੀ 2 ਤਰੀਕ ਨੂੰ ਰਿਲੀਜ਼ ਹੋ ਰਹੀ, ਮੂਵੀ ਕਲੈਸ਼ ਹੋ ਰਹੀ ਹੈ ਮੂਵੀ ਡੇਟਸ ਤੇ, ਕਿਤੇ ਨਾ ਕਿਤੇ ਫਿਰ ਉਹ ਡਰ ਹੁੰਦਾ, ਨਰਵਸਨੈਸ ਹੁੰਦੀ ਹੈ ਕਿ ਹਾਏ, ਇੱਕ ਹੋਰ ਮੂਵੀ ਆ ਗਈ, ਆਡੀਅੰਸ ਦੇ ਕੀ ਰਿਐਕਸ਼ਨ ਹੋਣਗੇ?
ਫਿਲਹਾਲ ਦੀ ਘੜੀ ਤਾਂ ਹੈ ਨਹੀਂ, ਹੋਣਾ ਵੀ ਨਹੀਂ ਚਾਹੀਦਾ ਹੈਗਾ।
ਨਹੀਂ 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 ਨਹੀਂ, ਇਦਾਂ ਨਹੀਂ ਗੱਲ ਹੁੰਦੀ। ਹੁਣ ਜਦੋਂ ਤੁਸੀਂ ਰੇਸ ਲਾਉਣ ਲਈ ਖੜਦੇ ਆ ਤਾਂ ਫਿਰ ਇਹ ਥੋੜੀ ਕਹੋਗੇ ਇਕੱਲੇ ਭੱਜਣਾ, ਨਾਲ
ਬਿਲਕੁਲ।
ਹੂੰ
ਕੋਈ ਭੱਜੇ ਵਧੀਆ ਗੱਲ ਆ, ਪਰ ਚੀਟਿੰਗ ਕਰਕੇ ਭੱਜੇ ਉਹ ਮਾੜੀ ਗੱਲ ਹੁੰਦੀ ਹੈ।
ਹੈਲਦੀ ਕੰਪੀਟੀਸ਼ਨ ਹੋਣਾ ਚਾਹੀਦਾ,
ਹੂੰ
ਚਾਹੀਦਾ ਤੁਸੀਂ ਪਹਿਲੇ ਨਾਲ ਹੀ ਪਾ ਦਿੰਦੇ ਡੇਟ ਉਦੋਂ ਹੀ, ਫਿਰ ਸਾਨੂੰ ਵੀ ਲੱਗਦਾ।
ਜਿਹੜੀ ਮੇਨ ਗੱਲ ਆ।
ਜਦੋਂ ਇਹ ਦੇਖ ਲੈਂਦੇ ਹੋ ਕਿ ਹੁਣ ਰੇਸ ਦੇ ਵਿੱਚ ਸਿਰਫ ਦੋ ਹੀ ਬੰਦੇ ਭੱਜਣ ਵਾਲੇ ਆ, ਇਕੱਲਾ ਦੇ ਨਾਲ ਜਾ ਕੇ ਖੜਨਾ, ਉਹ ਮਾੜੀ ਗੱਲ ਹੁੰਦੀ ਹੈ। ਸੋ ਇਹ ਬੜੀ ਘਟੀਆ ਗੱਲ ਆ, ਇਹ ਤੇ ਕੋਈ ਐਪਰੀਸ਼ੀਏਸ਼ਨ ਵਾਲੀ ਗੱਲ ਨਹੀਂ ਹੈਗੀ। ਸੋ ਸਾਨੂੰ ਕੋਈ ਨਹੀਂ, ਫਿਲਮ ਵਧੀਆ ਹੋਣੀ ਚਾਹੀਦੀ ਆ। ਸਾਡੀ ਫਿਲਮ ਵਧੀਆ ਹੋਊ ਸਾਡੀ ਦੇਖ ਲੈਣਗੇ, ਉਹਨਾਂ ਦੀ ਵਧੀਆ ਹੋਊ ਉਹਨਾਂ ਦੀ ਦੇਖ ਲੈਣਗੇ, ਕੋਈ ਰੌਲਾ ਨਹੀਂ।
ਜੀ, ਤੇ ਕੋਈ ਐਸੀ ਇੱਕ ਚੀਜ਼ ਜਿਹੜੀ ਇੰਡਸਟਰੀ ਦੇ ਵਿੱਚੋਂ ਬਿਲਕੁਲ ਗਾਇਬ ਹੋ ਜਾਣੀ ਚਾਹੀਦੀ ਹੈ ਕਿ ਹੁਣ ਆਹ ਖਤਮ ਹੋ ਜਾਏ, ਤਾਂ ਕਿ ਬਾਕੀਆਂ ਨੂੰ ਵੀ ਸਪੋਰਟ ਮਿਲੇ, ਬਾਕੀਆਂ ਨੂੰ ਵੀ ਓਨਾ ਹੀ ਇੰਪੋਰਟੈਂਸ, ਓਨਾ ਹੀ ਟਾਈਮ ਮਿਲੇ।
ਜਿਹੜਾ ਲੋਕਾਂ ਦਾ Use ਹੁੰਦਾ ਨਾ ਇੰਡਸਟਰੀ 'ਚ, ਉਹ ਖਤਮ ਹੋਣਾ ਚਾਹੀਦਾ। ਜਿਹੜੇ ਲੋਕਾਂ ਨੂੰ ਯੂਜ਼ ਕਰਦੇ ਆ ਜਾਂ ਲੋਕਾਂ ਨੂੰ ਖਰਾਬ ਕਰਦੇ ਆ, ਉਹ ਮੋਸਟਲੀ ਜ਼ਿਆਦਾ ਵੱਡੇ ਪ੍ਰੋਡਕਸ਼ਨ ਹਾਊਸ ਹੀ ਆ, ਛੋਟਾ ਤੇ ਕੋਈ ਨਹੀਂ ਹੈਗਾ। ਜਿਹੜੇ ਵੱਡੇ ਨੇ ਉਹਨਾਂ ਨੂੰ ਐਂ ਲੱਗਦਾ ਨਵੇਂ ਨਹੀਂ ਆਉਣੇ ਚਾਹੀਦੇ, ਨਵੇਂ ਪ੍ਰੋਡਕਸ਼ਨ ਹਾਊਸ ਨੂੰ ਦੱਬਣ ਨੂੰ ਕਰਦੇ ਆ।
ਹਮ ਹਮ।
ਜਿੱਦਾਂ ਸਾਡੀ ਵੀ ਫਿਲਮ ਦੇ ਨਾਲ ਫਿਲਮ ਲਾਤੀ, ਉਹ ਵੀ ਜਦੋਂ ਉਦੋਂ ਪਤਾ ਲੱਗਿਆ ਜਦੋਂ ਸ਼ਾਹਰੁਖ ਖਾਨ ਦੀ ਫਿਲਮ ਨਹੀਂ ਆਉਣੀ ਉਦੋਂ ਲਾਤੀ। ਸੋ ਜਿਹੜੇ ਇਹ ਜਿਹੇ ਲੋਕ ਨੇ, ਇਦਾਂ ਦੇ ਨਹੀਂ ਹੋਣੇ ਚਾਹੀਦੇ। ਉਹ ਵੈਸੇ ਗਾਇਬ ਹੀ ਹੋ ਜਾਣੇ ਆ, ਇਹਨਾਂ ਦਾ ਅੰਤ ਮਾੜਾ ਹੀ ਹੁੰਦਾ, ਮੈਂ ਦੇਖਿਆ ਹੀ ਆ। ਬੜੇ ਜਾਣੇ ਆਏ ਇਦਾਂ
ਸ਼ਾਹਰੁਖ ਖਾਨ ਤੋਂ ਡਰਦੇ ਸੀ?
ਸਹੀ ਗੱਲ ਆ।
ਆ, ਉਹ ਤੋਂ ਡਰਦੇ ਹੀ ਉਦੋਂ ਪਾਉਂਦੇ ਨਹੀਂ ਉਹ, ਫਿਰ ਬਾਅਦ ਚ ਪਾਤੀ।
ਆਬਵੀਅਸਲੀ।
ਹੁਣ ਫਿਰ ਜਿੱਦਣ ਸਾਨੂੰ ਐਂ ਲੱਗਿਆ ਕਿ ਹੁਣ ਇਹ ਸਾਨੂੰ ਉਹਨਾਂ ਦੇ ਬਰਾਬਰ ਪਾਉਣੀ ਚਾਹੀਦੀ, ਅਸੀਂ ਵੀ ਪਾ ਦਾਂਗੇ ਫਿਰ।
ਬਦਲਾ।
ਨਹੀਂ, ਬਦਲਾ ਨਹੀਂ, ਇਹਨੂੰ ਬਦਲਾ ਨਹੀਂ ਕਹਿੰਦੇ, ਇਹਨੂੰ ਰਿਸਪੈਕਟ ਕਹਿੰਦੇ ਆ। ਇਹ ਤਾਂ ਸਾਡੇ ਗੁਰੂਆਂ ਨੇ ਵੀ ਸਿਖਾਇਆ ਕਿ ਇੱਕ ਹੱਦ ਤੱਕ ਤੁਸੀਂ ਇੱਕ ਚੀਜ਼ ਨੂੰ ਬਰਦਾਸ਼ਤ ਕਰੋ, ਜਦੋਂ ਹੱਦ ਟੱਪ ਜੇ ਫਿਰ ਤੁਸੀਂ ਵੀ ਟਪਾ ਦਿਓ ਸਾਰਾ ਕੁਝ।
ਜੀ।